ਤੁਸੀਂ ਸਾਨੂੰ ਟਾਈਮ ਦਿੱਤਾ ਸੀ 4 ਵਜੇ ਦਾ ਅਸੀਂ ਨਹੀਂ ਤੁਹਾਨੂੰ ਦਿੱਤਾ ਸੀ।
ਉਹਨੂੰ ਵੀ ਟਾਈਮ ਦਿੱਤਾ ਸੀ।
ਤੁਸੀਂ ਸਾਨੂੰ ਦਿੱਤਾ ਸੀ ਤੁਸੀਂ ਕਹਿੰਦੇ ਸੀ 4 ਵਜੇ ਆ ਜਾਓਗੇ। ਉਹ ਸਾਨੂੰ ਇੰਨੀਆਂ ਕੁ ਧਮਕੀਆਂ ਦੇ ਰਹੇ ਜਦੋਂ ਸਾਨੂੰ ਕੋਈ ਸਾਨੂੰ ਮਾਰ ਗਿਆ ਤਾਂ ਫੇਰ ਅਸੀਂ ਬਾਅਦ ਚ ਅਸੀਂ ਕੀ ਕਰ ਲੈਣਾ ਸਾਡੇ ਮਾਪੇ ਨੇ ਜਾਂ ਕਿਸੇ ਨੇ ਠੀਕ ਹੈ ਨਾ?
ਹਾਂ।
ਅਸੀਂ ਤਾਂ ਥਾਣੇ ਹੀ ਆਣਾ ਹੈ ਜੇ ਅਸੀਂ ਲੜਾਈਆਂ ਤਾਂ ਕਰ ਨਹੀਂ ਸਕਦੇ ਹੈਗੇ ਮੁੰਡਿਆਂ ਦੇ ਨਾਲ। ਠੀਕ ਹੈ ਜੀ ਹੈ ਨਾ? ਅਸੀਂ ਤਾਂ ਦੋ ਦੋ ਵੀ ਮਿੰਤੇ ਕੀਤੀ ਤੇ ਤੋਂ ਆ ਗਏ।
ਭਾਈ ਤੁਹਾਡੇ ਨਾਲ ਹੀ ਖੜੇ ਆ। ਤੁਹਾਡੇ ਨਾਲ
ਚਲੋ ਤੁਸੀਂ ਇਹਨਾਂ ਦੀ
ਉਹ ਸ਼ਰੇਆਮ ਸਾਨੂੰ ਧਮਕੀਆਂ ਦੇ ਰਹੇ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਜਦੋਂ ਸਾਡੇ ਘਰੇ ਵੜ ਕੇ ਸਾਨੂੰ ਹਾਵੀ ਨਵੀਂ ਕਰਤੀ ਤੁਸੀਂ ਉਦੋਂ ਸਾਡੀ ਸੁਣਵਾਈ ਕਰਨੀ ਆ। ਸਹੀ ਨਹੀਂ ਉਦੋਂ ਆ ਕੇ ਤੁਸੀਂ ਸਾਨੂੰ ਕਰੋਗੇ ਤੁਸੀਂ।
ਬਾਬਾ ਜੀ,
ਅਗਲਾ ਸਾਨੂੰ ਸ਼ਰੇਆਮ ਸਾਨੂੰ ਧਮਕੀਆਂ ਦੇ ਰਿਹਾ ਆ।
ਸੁਣੋ ਆਪਾਂ ਕਾਰਵਾਈ ਆਪਾਂ ਹੁਣ ਕਰਾ ਕਰਾਣੀ ਆ ਤੁਸੀਂ ਇਹਨਾਂ ਦੀ ਜਿਹੜੀ ਕਰਨੀ ਆ ਆਦਮਾਂ ਦੀ ਉਹ ਬੰਦੇ
ਜੇ ਸਾਡੀ ਇਹ ਸੁਣਵਾਈ ਨਾ ਕਰਨਗੇ ਅਸੀਂ ਧਰਨਾ ਲਾਵਾਂਗੇ ਰੋਡ ਤੇ ਸ਼ਰੇਆਮ। ਅਸੀਂ ਉੱਪਰ ਪੇਸ਼ ਹੋਵਾਂਗੇ ਆ।
ਹਾਂ।
ਜਿਹੜਾ ਅਸੀਂ ਉਹਨਾਂ ਦੇ ਹੱਥੋਂ ਮਰਨਾ ਨਾ ਅਸੀਂ ਮਿੱਟੀ ਦਾ ਤੇਲ ਪਾ ਕੇ ਇੱਥੇ ਹੀ ਮਰ ਜਾਵਾਂਗੇ ਥਾਣੇ ਦੇ ਅੰਦਰ ਹੀ।
ਜਾਵਾਂਗੇ।
ਤੁਸੀਂ ਇਹਨਾਂ ਨੂੰ ਕਿੱਦਾਂ ਇੱਥੇ ਸੱਦ ਲਿਆ? ਇਹਨਾਂ ਨੂੰ ਤਾਂ ਥਾਣਾ ਉਹ ਲੱਗਦਾ ਆ। ਤੁਸੀਂ ਇਹਨਾਂ ਨੂੰ ਕਿੱਦਾਂ ਸੱਦ ਲਿਆ ਇੱਥੇ? ਇਹਨਾਂ ਨੂੰ ਤਾਂ ਥਾਣਾ ਉਹ ਲੱਗਦਾ ਆ। ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਤੁਸੀਂ ਕੌਣ ਆ ਫਲਾਨਾ ਦੀ ਉਹ ਤਾਂ ਬੜੇ ਅੱਗੇ ਜਵਾਬ ਸਵਾਲ ਕਰ ਰਿਹਾ ਸੀ।
ਉਹ ਕੋਈ ਕਰ ਦਨੇ ਕਾਰਵਾਈ।
ਸ਼੍ਰੀਮਾਨ ਜੀ ਇਹ
ਦੇਖੋ ਜੀ ਕਾਰਵਾਈ ਤਾਂ ਕਰੋ ਕਰੋ ਕਾਰਵਾਈ
ਜੀ ਮੇਰੀਆਂ ਭੈਣਾਂ ਘਰੇ ਇਕੱਲੀਆਂ ਰਹਿੰਦੀਆਂ ਮੇਰੀ ਮਾਂ ਘਰੇ ਇਕੱਲੀ ਰਹਿੰਦੀ ਆ। ਇਹਨਾਂ ਨੇ ਪਹਿਲਾਂ ਵੀ ਜਨਾਨੀ ਨਾਲ ਬੜਾ ਕੁਝ ਕੀਤਾ।
ਬਾਬਾ ਜੀ ਇੱਕ ਮਿੰਟ ਰੁਕੋ। ਕਾਰਵਾਈ ਤਾਂ ਕਰੋ ਗ੍ਰਿਫਤਾਰੀ ਵੀ ਨਾਲ ਕਰੋ।
ਹਾਂਜੀ। ਸਾਰੇ
ਇਹ ਬੰਦੇ ਨਾਲ
ਤਸਵੀਰਾਂ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਪ੍ਰਸ਼ਾਸਨ ਦੇ ਨਾਲ।
ਜੇ ਉਹ ਨਾ ਫੜਿਆ ਗਿਆ ਬੰਦਾ ਜੇ ਨਾ ਕਾਰਵਾਈ ਹੋਈ ਤਾਂ ਕੋਈ ਨਾ ਕੋਈ ਮੈਨੂੰ ਲੱਗਦਾ ਇਹਨਾਂ ਤੱਕ
ਹਾਂ ਅਸੀਂ ਕਰ ਲੈਣਾ ਆ।
ਹਾਂਜੀ ਗੱਲ ਇਹ ਹੋਈ ਕਿ ਇਹ ਸਾਡੇ ਮੋਬਾਈਲ ਨਹੀਂ ਦਿੰਦਾ। ਇੱਕ ਦਾ ਚੀਜ਼ ਇਹ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ 14 ਦਸੰਬਰ ਨੂੰ ਸਾਨੂੰ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਕਰਤਾਰਪੁਰ ਤੇ ਇਹਨਾਂ ਨੇ ਉੱਥੋਂ ਸਾਡੇ ਉੱਥੇ ਸਾਨੂੰ ਲੈ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਸਾਡੇ ਨਾਲ ਗਲਤ ਕੰਮ ਕੀਤੇ ਠੀਕ ਹੈ। ਤੇ ਗਲਤ ਕੰਮ ਕਰਕੇ ਫਿਰ ਉਹਨਾਂ ਨੇ ਬਾਅਦ ਵਿੱਚ ਸਾਡੇ ਤੋਂ ਫੋਨ ਲੈ ਲਏ ਠੀਕ ਹੈ। ਤੇ 15 20 ਮੁੰਡੇ ਸੀਗੇ।
ਇਸ ਦੇ ਖਿਲਾਫ ਜਿਹੜੀ ਥਾਣਾ ਰਾਮਾ ਮੰਡੀ ਦੇ ਵਿੱਚ ਜਾਂ ਹੋਰ ਕਿਸੇ ਪਾਸੇ ਤੁਸੀਂ ਦਰਖਾਸਤ ਪਹਿਲਾਂ ਦਿੱਤੀ
ਨਹੀਂ, ਅਸੀਂ
ਇੱਥੇ ਦਿੱਤੀ ਹੈ ਰਿਪੋਰਟ।
ਇੱਥੇ ਹੀ ਆਏ ਆ।
ਇੱਥੇ ਆਈ ਹੈ ਤੇ ਇਸ ਦੇ ਬਾਰੇ ਪੁਲਿਸ ਨੂੰ ਪਹਿਲਾਂ ਸੂਚਿਤ ਕੀਤਾ ਗਿਆ ਜਾਂ?
ਹਾਂਜੀ ਦੱਸਿਆ ਸੀ।
ਕੀਤਾ ਗਿਆ।
ਕੀ ਕਹਿ ਰਹੀ ਹੈ ਪੁਲਿਸ ਪ੍ਰਸ਼ਾਸਨ?
ਪੁਲਿਸ ਵਾਲੇ ਬਸ ਕਹਿੰਦੇ ਕਰੋਗੇ ਕਰੋਗੇ ਬਸ ਕਰੋਗੇ।
ਉਹ ਕਰਦੇ ਨੇ ਜੀ।
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਨੂੰ ਸਿੱਧੀਆਂ ਰੋਜ਼ ਸ਼ਰੇਆਮ ਧਮਕੀਆਂ ਦੇ ਰਿਹਾ ਆ ਉਹ ਕ- ਅਸੀਂ ਕੱਲ ਵੀ ਥਾਣੇ ਦੇ ਵਿੱਚ ਆਏ ਸੀ ਉਹਦਾ ਥਾਣੇ ਵਿੱਚ ਫੇਰ ਸਾਨੂੰ ਪੁਲਿਸ ਵਾਲਿਆਂ ਦੇ ਸਾਹਮਣੇ ਸਾਨੂੰ ਫੋਨ ਕਰਕੇ ਫੇਰ ਸਾਨੂੰ ਧਮਕੀਆਂ ਦੇ ਰਹੇ ਸੀ ਪੁਲਿਸ ਵਾਲੇ ਦੇ ਸਾਹਮਣੇ ਹੀ ਸਾਡੇ ਫੋਨ ਤੇ।
ਸਾਨੂੰ ਫੋਨ ਆਉਂਦੇ, ਸਾਨੂੰ ਧਮਕੀਆਂ ਆਉਂਦੀਆਂ। ਸਾਹਮਣੇ ਕੋਲ ਆਈ ਉਹਨਾਂ ਦੇ। ਉਹ ਪੁਲਿਸ ਵਾਲੇ
ਕੌਣ ਆ ਬਾਬਾ ਜੀ ਉਹ?
ਇਹ ਮੁੰਡਾ ਹੈ ਇਦਾਂ ਹੀ ਬਸ ਘਰੋਂ ਵੀ ਕੱਢਿਆ ਕੁੱਢਿਆ ਹੋਇਆ ਹੈ।
ਨਸ਼ੇ ਨੁਸ਼ੇ ਕਰਦੀ ਆ ਜੀ ਡਾਂਸਰਾਂ ਕੋਲ ਫੋਨ ਕੋਲ ਤੇ ਮਹੰਤਾਂ ਕੋਲ ਫੋਨ।
ਸਿੰਮੀ ਹੈ।
ਹਾਂਜੀ ਕੀ ਗੱਲਬਾਤ
ਇੱਕ ਮੁੰਡਾ ਹੈ ਜੱਗਾ ਜੱਗਾ ਬੱਲਾ ਦਾ।
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ। ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ ਨਾਲੇ ਉਹਨਾਂ ਦੇ ਮੋਬਾਈਲ ਖੋਲੇ ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਲੇ ਜਾਂ ਸਾਡੇ ਚੇਲਿਆਂ ਦੇ ਫੋਨ ਦੇ।
ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ। ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਕੰਪਲੇਂਟ ਇਹਨਾਂ ਦਿੱਤੀ ਵੀ ਥ੍ਰੈਟ ਕਰਦੇ ਨੇ
ਜਿੱਦਾਂ ਪੁਲਿਸ
ਇਹ ਜੋ ਹੋਗਾ ਦੇਖ ਲਓ ਤੁਹਾਡੇ ਸਾਹਮਣੇ।
ਬੰਦਾ ਇਹਨਾਂ ਦਾ
ਇੱਕ ਮਿੰਟ ਸਰ, ਇੱਕ ਮਿੰਟ, ਉਹਨਾਂ ਨੂੰ ਬੋਲਣ ਦਿਓ।
ਹਾਂ।
ਇੱਕ ਮਿੰਟ ਮੈਮ, ਇੱਕ ਮਿੰਟ ਹੁਣ ਹਾਂਜੀ ਸਰ, ਕੀ ਮਾਮਲਾ ਜੀ?
ਇਹਨਾਂ ਨੇ ਕੰਪਲੇਂਟ ਦਿੱਤੀ ਵੀ ਮੈਨੂੰ ਥ੍ਰੈਟ ਕਰਦਾ ਇਹ, ਧਮਕੀਆਂ ਦਿੰਦਾ।
ਅੱਛਾ ਜੀ।
ਹਾਂ, ਉਹਦੇ ਸਬੰਧ ਚ ਕੱਲ ਗੱਲ ਵੀ ਕੀਤੀ ਉਹਨਾਂ ਨੇ, ਉਹਨੂੰ ਅੱਜ ਚਾਰ ਵਜੇ ਟਾਈਮ ਦਿੱਤਾ ਸੀ।
ਜੀ।
ਇਹਨੇ ਸਹਿਮਤੀ ਨਾਲ ਹੀ 4 ਵਜੇ ਦਾ ਟਾਈਮ ਦਿੱਤਾ ਸੀ ਤੇ ਹੁਣ ਆਏ ਨੇ ਵੀ ਉਹ ਆਇਆ ਨਹੀਂ ਜੋ ਉਹਨਾਂ ਦੀ ਕਾਰਵਾਈ ਹੈਗੀ ਉਹ ਕਰ ਕਰ-
ਸਰ, ਇਹਨਾਂ ਦਾ ਕਹਿਣਾ ਹੈ ਕਿ ਹਫਤੇ ਪਹਿਲਾਂ ਜਿਹੜੀ ਇਹ ਦਰਖਾਸਤ ਦਿੱਤੀ ਗਈ ਸੀ, ਲੇਕਿਨ ਹੱਲੇ ਤੱਕ ਵੀ ਕੋਈ ਕਾਰਵਾਈ ਦਾ ਨਾਮੋ ਨਿਸ਼ਾਨ ਨਹੀਂ ਦੇਖਣ ਨੂੰ ਮਿਲਿਆ।
ਮੈਂ ਕਿ ਇਹਨਾਂ ਸਾਹਮ ਇਹਨਾਂ ਦੇ ਇਹਨਾਂ ਦੀ ਜੋ ਐਗਰੀਮੈਂਟ ਸੀ ਉਹਨਾਂ ਦੇ ਮੁਤਾਬਿਕ ਕਾਰਵਾਈ ਕੀਤੀ ਆਪਾਂ।
ਅੱਛਾ ਜੀ।
ਅੱਜ ਦਾ ਟਾਈਮ ਲਿਆ ਸੀ, ਚਾਰ ਵਜੇ ਤੱਕ ਨਹੀਂ ਆਊਗਾ, ਇਹਨੂੰ ਪਹਿਲਾਂ ਦੱਸ ਨਾ ਹੀ ਉਹ ਕਾਰਵਾਈ ਕਰ ਦਾਂਗੇ।
ਸਰ, ਕੁਝ ਦਿਨ ਪਹਿਲਾਂ ਨਾ, ਕੁਝ ਮਹੀਨੇ ਪਹਿਲਾਂ ਇੱਕ ਵਿਅਕਤੀ ਦਾ ਮਰਡਰ ਹੋਇਆ ਸੀ ਜੋ ਵੀ ਕਿੰਨਰ ਸਮਾਜ ਤੋਂ ਬਿਲੋਂਗ ਕਰਦਾ ਸੀ। ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਇੱਕ ਮਿੰਟ ਰੁਕਿਓ ਜਰਾ। ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਕੱਲ ਨੂੰ ਅਗਰ ਜੇ ਇਹਨਾਂ ਨੂੰ ਜਿਹੜਾ ਡਰ ਹੈ, ਜੋ ਇਹਨਾਂ ਨੂੰ ਡਰ ਹੈ ਕਿ ਕੱਲ ਨੂੰ ਅਗਰ ਜੇ ਕੋਈ ਇਹਨਾਂ ਤੇ ਅਟੈਕ ਹੋ ਜਾਂਦਾ, ਉਸ ਦਾ ਜ਼ਿੰਮੇਦਾਰ ਕਿਹਨੂੰ ਠਹਿਰਾਏਂਗੇ? ਕੌਣ ਹੋਏਗਾ ਉਹਦਾ ਜ਼ਿੰਮੇਦਾਰ?
ਇੰਨੀ ਨੌਬਤ ਨਹੀਂ ਆਉਣ ਦਿੰਦੇ, ਜੋ ਅਸੀਂ ਬੰਦੀ ਦਾ ਕਸੂਰ ਆ ਉਹਨੂੰ ਅੰਦਰ ਰਹਿਣਗੇ ਜਾਂ ਬੁਲਾ
ਸਰ, ਕੋਈ ਪ੍ਰੂਫ ਇਹਨਾਂ ਦੇ ਅਹ, ਇਹਨਾਂ ਦੇ ਕੋਲ ਕਾਫੀ ਪ੍ਰੂਫ ਨੇ, ਪ੍ਰੂਫ ਦਿਖਾਏ ਗਏ। ਇੱਕ ਲੇਡੀਜ਼ ਨਾਲ ਵੀ ਬੜੀ ਬਦਸਲੂਕੀ ਉਹਨਾਂ ਵੱਲੋਂ ਕੀਤੀ ਗਈ।
ਉਹ ਜਿਹੜੀ ਸਾਡੇ ਸਾਡੇ ਨਾਲ ਇੱਕ ਰਸਤੇ ਸਾਡੇ ਸਾਡੀ ਸਾਡੇ ਲਈ ਅੰਦਰ ਨਹੀਂ ਪੈਂਦਾ। ਇਹਨੂੰ ਮੈਂ ਕੱਲ ਵੀ ਗਾਈਡ ਕੀਤਾ ਵੀ ਉਸ ਸੰਬੰਧ 'ਚ ਤੁਹਾਨੂੰ ਕਰਤਾਰਪੁਰ ਕੰਪਲੇਂਟ ਦੇਣੀ ਪੈਣੀ ਹੈ।
ਸਰ, ਇੱਕ ਬੜੀ ਹੈਰਾਨੀ ਵਾਲੀ ਗੱਲ ਸੁਣਨ ਨੂੰ ਮਿਲੀ, ਉਹ ਤੁਹਾਡੇ ਸਾਹਮਣੇ ਹੀ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹੀ ਜਵਾਬਦੇਹੀ, ਇੱਕ ਮਿੰਟ ਮੈਡਮ, ਇੱਕ ਮਿੰਟ, ਤੁਹਾਡੇ ਕੋਲੋਂ ਹੀ ਜਵਾਬਦੇਹੀ ਉਹ ਬੰਦੇ ਪੁੱਛਦੇ ਪਏ ਨੇ ਕਿ ਅਹ, ਇਹਨਾਂ ਨੂੰ ਇਹ ਥਾਣਾ ਨਹੀਂ ਲੱਗਦਾ ਇੱਕ ਮਿੰਟ ਭਾਜੀ ਇੱਕ ਮਿੰਟ ਜੀ ਥਾਣਾ ਕੋਈ ਹੋਰ ਲੱਗਦਾ ਪਿਆ ਵਾ।
ਇਹਨਾਂ ਨੂੰ ਥਾਣਾ ਜਿਹੜਾ ਹੋਰ ਲੱਗਦਾ।
ਤੁਸੀਂ ਅਹ, ਉਹਨਾਂ ਨੂੰ ਵੀ ਜਵਾਬਦੇਹੀ ਉਹ ਪੁਲਿਸ ਹੁਣ ਜਵਾਬਦੇਹੀ ਹੋ ਗਈ ਹੈ ਤੇ ਫਿਰ ਉਹ ਕਿੱਦਾਂ ਪੁੱਛਦੇ ਪਏ ਸੀ?
ਮੈਂ ਕੋਈ ਕਿਹੜਾ ਜਵਾਬ ਦੇਣੀ। ਮੈਂ ਦੱਸਤਾ ਵੀ ਜਿਹੜਾ ਚੌਕਾ ਸਾਡੀ ਕ- ਕ- ਪੈਂਦਾ ਜੁਡੀਸ਼ਨ ਚ ਪੈਂਦਾ।
ਹੂੰ। ਤੇ ਉਹਨਾਂ ਨੂੰ ਅਹ, ਤੁਹਾਨੂੰ ਇੱਕ ਵਾਰੀ ਉਹਨਾਂ ਨੂੰ ਅਹ, ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ? ਟਾਈਮ ਨਹੀਂ ਦਿੱਤਾ ਗਿਆ ਉਹਨਾਂ ਨੂੰ?
ਟਾਈਮ ਦਿੱਤਾ ਹੀ ਹੈ 4 ਵਜੇ ਤੱਕ ਆਇਆ ਨਹੀਂ ਇਹ।
ਪੁਲਿਸ ਬੁਲਾਵੇ ਫਿਰ ਵੀ ਥਾਣੇ ਨਾਲ। ਤੁਹਾਡੇ ਇਲਾਕੇ ਦੇ ਵਿੱਚ ਇੱਥੇ ਪਿੱਛੇ ਮਰਡਰ ਵੀ ਹੋਇਆ ਸੀਗਾ, ਇੰਨਾ ਉਦੋਂ ਵੀ ਤੁਹਾਨੂੰ ਪਤਾ ਹੰਗਾਮਾ ਹੋਇਆ, ਇੰਨਾ ਕੁਝ ਹੋਇਆ, ਪਰ ਆਪਾਂ ਕਿਉਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਬੁਲਾ ਨਹੀਂ ਰਹੇ ਜਾਂ ਕਰ ਨਹੀਂ ਰਹੇ ਕਿ ਵੱਡੀ ਕੋਈ ਕਦਮ ਚੱਕਣ ਤੋਂ ਪਹਿਲਾਂ ਹੀ ਆਪਾਂ ਜੇ ਰੋਕ ਲਈਏ, ਮਤਲਬ ਠੱਲ ਪਾ ਲਈਏ ਉਹਨਾਂ ਨੂੰ?
ਜਾਂ ਫਿਰ- ਜਾਂ ਫਿਰ ਕੋਈ ਰਾਜਨੀਤਿਕ ਐਸੀ ਕੋਈ ਤਾਕਤਾਂ ਪਿੱਛੇ ਹੈਗੀਆਂ ਜਾਂ ਤੁਹਾਨੂੰ ਰੋਕਣ ਦੀਆਂ?
ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਨਹੀਂ ਅਰੁਣ ਜੀ, ਫਿਰ ਵੀ ਦੇਖੋ ਨਾ ਕਿ ਇੰ- ਇੰਨੇ ਜਿਹੜੇ ਮਹੰਤ ਲੋਕ ਚੱਲ ਕੇ ਆਏ ਥਾਣੇ ਦੇ ਵਿੱਚ, ਉਹ ਵੀ ਵਿਚਾਰੇ ਸਾਰਾ ਦਿਨ ਕਰਕੇ ਮਿਹਨਤ ਕਰਕੇ ਰਹਿੰਦੇ ਤੇ ਉਹਨਾਂ ਨੂੰ ਜਿਹੜੀ ਧਮਕੀਆਂ ਮਿਲ ਰਹੀਆਂ ਇਹਨਾਂ ਤੇ ਫਿਰ ਵੀ ਕਿਤੇ
ਜਿਹੜਾ ਪੁਲਿਸ ਪੁਲਿਸ ਦਾ ਕੰਮ ਹੈ ਕਾਨੂੰਨ ਦੇ ਦਾਇਰੇ ਅੰਦਰ ਜੋ
ਨਹੀਂ, ਕਾਨੂੰਨ ਦਾ ਦਾਇਰਾ ਹੁਣ ਜਿਹੜਾ ਕੋਈ ਸਿੱਧੀਆਂ ਉਹਨਾਂ ਨੂੰ ਧਮਕੀਆਂ ਦੇ ਰਿਹਾ ਫੋਨ ਤੇ, ਜਿਹੜਾ ਉਹਨਾਂ ਕੋਲ ਵੀਡੀਓ ਆ ਬਕਾਇਦਾ ਉਸ ਦੀ ਵੀਡੀਓਗ੍ਰਾਫੀ ਦੇ ਰਹੇ ਹੋ।
ਜਿਹੜੀ ਮੈਂ ਮੈਂ- ਮੈਂ ਜੋ ਇਹਨਾਂ ਕੰਪਲੇਂਟ ਦਿੱਤੀ ਉਹਨਾਂ ਪਰ ਕੋਈ ਕਾਰ- ਕਾਰਵਾਈ ਕਰ
ਨਹੀਂ, ਵੀਡੀਓਗ੍ਰਾਫੀ ਦੇ ਆਧਾਰ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਵਿਅਕਤੀ ਕੌਣ ਆ ਜਾਂ ਕਿੱਥੇ ਦੇ ਆ, ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਵੀ ਜਿਹੜਾ ਉਹਨਾਂ ਨੂੰ ਇਸ ਦੀ ਅਹ, ਮਤਲਬ ਧਰਨੇ ਤੱਕ ਦੀ ਨੌਬਤ ਜਿਹੜੀ ਪਹੁੰਚ ਗਈ।
ਮੈਂ ਦੱਸਿਆ ਵੀ ਉਹਨਾਂ 4 ਵਜੇ ਤੱਕ ਦਾ ਆਪ ਹੀ ਟਾਈਮ ਉਹਨਾਂ ਨੇ ਐਗਰੀਮੈਂਟ।
ਨਹੀਂ, ਤੁਸੀਂ ਲਿੱਤਾ ਸੀਗਾ ਜੀ 4 ਵਜੇ ਦਾ ਟਾਈਮ?
ਨਹੀਂ, ਇਹਨਾਂ ਨੇ ਸਾਨੂੰ ਕਿਹਾ ਸੀ ਕਿ ਕੱਲ 4 ਵਜੇ ਆਏ।
ਅੱਛਾ ਜੀ।
ਹਾਂਜੀ।
ਇੱਕ ਇਹਨਾਂ ਕੋਲ ਉਹਨਾਂ ਦੀ ਵੀਡੀਓ ਜਿੱਚ ਉਹਨਾਂ ਨੇ ਵੈਪਨ ਫੜਿਆ ਹੋਇਆ ਜੀ।
ਉਹ ਨਹੀਂ ਮੈਂ
ਕਿਉਂਕਿ ਅੱਜ ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਸ਼ਲਾਘਾਯੋਗ ਕੰਮ ਕਰ ਰਹੇ ਆ, ਲਗਾਤਾਰ ਜਿਹੜਾ ਗੈਂਗਸਟਰਾਂ ਦੀ ਨੱਥ ਪਾ ਰਹੇ, ਪਰ ਆਪਾਂ ਥੱਲੜੇ ਲੈਵਲ ਤੇ ਕਿਉਂ ਨਹੀਂ ਸੁਣਵਾਈ ਕਰ ਰਹੇ ਜਾਂ ਕਿਉਂ ਨਹੀਂ ਅਸੀਂ ਦੇਖਦੇ ਪਏ? ਕਿਉਂਕਿ ਸ਼ਰੇਆਮ ਵੈਪਨ ਲੜਾ ਰਹੇ ਬੰਦਿਆਂ ਕੋਲ ਵੈਪਨ ਆ।
ਮੈਂ ਕਹੀ ਕੰਪਲੇਂਟ ਦੇਣਗੇ ਜੋ ਜੋ।